ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗਾਵਾਂ ਦਿਖਾਉਣੇ ਆ। ਚਾਰਾਂ ਵਿੱਚੋਂ ਇੱਕ ਤਾਂ ਹੈਗੀ ਤੋਕੜ ਗੱਬਣ ਬਾਈ, ਚੈੱਕ ਪਾਸ ਆ, ਤੇ ਦੋ ਤੋਕੜ ਆ ਗਈਆਂ, ਇੱਕ ਗੱਬਣ ਆ, ਮਹੀਨਾ ਲਾ ਲਓ, ਇੱਕ ਮਹੀਨੇ ਤੋਂ ਵੱਧ ਲਾ ਲਓ, ਬਾਈ ਕਹਿੰਦਾ ਕੱਚੀ ਆ ਬਾਈ ਦੇ ਦੱਸਣ ਮੁਤਾਬਕ। ਪਹਿਲੇ ਨੰਬਰ ਤੇ ਮਨੂ ਕਿਹੜਾ ਸੂਆ?
ਇਹ ਸੂਆ ਹੈਗਾ ਦੂਜਾ, ਤੀਜਾ ਰੱਖ ਲੈ ਯਾਰ।
ਕਿੰਨਾ ਦੁੱਧ ਆ ਬਾਈ?
ਦੁੱਧ ਨੌਂ ਕਿਲੋ ਬਈ।
ਥਣ ਲੇਵੇ ਦੀ ਸਾਫ ਸੁਥਰੀ, ਥਣ ਬੜਾ ਚੰਗਾ, ਗੁਲਾਬੀ ਥਣ। ਕਿੰਨਾ? ਨੌਂ ਕਿਲੋ ਦੁੱਧ ਆ?
ਹਾਂ ਹਾਂ ਬਈ।
ਠੀਕ ਆ, ਮੁੱਲ ਲੈਣ ਦੇਣਾ ਅੱਜ ਦਾ?
ਬਸ ਸਤਾਈ ਹਜ਼ਾਰ ਰੁਪਏ ਦਾ ਬਈ।
ਦੋ ਨੰਬਰ ਤੇ ਤੋਕੜ ਗੱਬਣ।
ਤੋਕੜ ਗੱਭਣ ਸਾਢੇ ਚਾਰ ਮਹੀਨੇ ਦੀ।
ਕਿੰਨੇ ਟਾਈਮ ਦੀ ਚੈੱਕ ਵਾ? ਸਾਢੇ ਚਾਰ ਦੀ ਬਾਈ ਕਹਿੰਦਾ ਚੈੱਕ ਪਾਸ ਆ। ਮੇਰੀ ਤਸੱਲੀ ਬਾਈ ਕਹਿੰਦਾ ਕਰਾਈ ਵੇ, ਤੁਸੀਂ ਕਰਵਾ ਸਕਦੇ ਭਾਵੇਂ ਦੋ ਟਾਈਮ ਕਰਵਾ ਤਸੱਲੀ ਕਰ ਲਓ ਚੋਣ ਦੀ, ਭਾਵੇਂ ਚਾਰ ਟਾਈਮ ਕਰ ਲਓ ਸਾਰੀਆਂ ਦੀ, ਤੇ ਚੈੱਕ ਆਪਦਾ ਡਾਕਟਰ ਨਾਲ ਲਿਓ, ਭਾਵੇਂ ਬਾਈ ਇੱਥੋਂ ਡਾਕਟਰ ਲੈ ਲਿਓ, ਚੈੱਕ ਕਰਵਾ ਸਕਦੇ ਹੋ।
ਹੂੰ। ਹਾਂ ਹਾਂ ਹੂੰ।
ਮੁੱਲ ਇਹਦਾ ਚੱਲਣ ਦੇਣ ਪੈਂਤੀ।
ਹਾਂ ਪੈਂਤੀ।
ਠੀਕ ਹੈ ਬਾਈ।
ਬਾਕੀ ਨਾ ਆਏ ਆ, ਇਹ ਗੱਲ ਹੋਰ ਆ, ਜਿਹਨੇ ਆਪਾਂ ਗਾਂ ਲੈਣੀ ਆ ਹੁਣ ਉਹੀ ਲਾਵੇ ਕਿ ਨਹੀਂ, ਐਵੇਂ ਦੂਜੇ ਦਾ ਫਿਰ ਮਿਲਦਾ ਅਗਲੇ ਟਾਈਮ ਖਰਾਬ ਹੁੰਦਾ, ਨਾਲੇ ਮੇਰਾ ਟਾਈਮ ਖਰਾਬ ਹੋਊ ਕਿ ਨਹੀਂ।
ਹੂੰ ਹੂੰ ਸਹੀ ਗੱਲ ਆ ਬਾਈ। ਤੇ ਤਿੰਨ ਨੰਬਰ ਮਨੂ?
ਇਹ ਕੱਚੀ ਆ ਵੀਹ ਕੁ ਦਿਨਾਂ ਦੀ ਯਾਰ।
ਠੀਕ ਹੈ ਬਾਈ, ਵੀਹ ਦਿਨਾਂ ਦੀ ਮੰਨ ਲਓ ਬਾਈ ਕਹਿੰਦਾ, ਭਾਵੇਂ ਮੰਨ ਲਓ ਬਾਈ ਮਹੀਨੇ ਦੀ ਕੱਚੀ ਆ, ਕਰਮ ਵਾਲੀ ਪਲੀ ਸਮੀ ਫੁੱਲ ਜਾਤ ਕੁਆਲਿਟੀ ਵਾਲੇ।
ਹੂੰ।
ਕਿੰਨਾ ਇਹਨੇ ਦੁੱਧ ਕੱਢਿਆ ਪਿਛਲੇ ਸੂਏ ਮਨ?
ਪੰਦਰਾਂ ਸੌ ਕਿਲੋ ਚੋਇਆ ਯਾਰ, ਜਾਤ ਵਾਲੀ ਆ ਪੂਰੀ।
ਤੇ ਮੁੱਲ ਇਹਦਾ ਲੈਣ ਦੇਣਾ ਅੱਜ?
ਬਸ ਚਾਲੀ ਇਹਦਾ ਮੁੱਲ ਵੀ।
ਚੱਕੋ ਬਾਈ, ਅੱਜ ਕੱਚੀ ਆ, ਜਾਲੀ ਦੀ ਦੇ ਦਾਂਗੇ। ਅੱਗੇ ਲਾਸਟ ਤੇ ਤੋਕੜ ਆ ਕੇ ਕਿੰਨੇ ਟਾਈਮ ਦੀ ਸੂਈ?
ਹੂੰ। ਇਹ ਵੀ ਹੈਗੇ ਤਿੰਨ ਚਾਰ ਮਹੀਨੇ ਸੂਈ ਵੀ, ਦੋ ਸਾਢੇ ਕੁ ਸੱਤ ਕਿਲੋ ਆ।
ਕਿਹੜਾ ਸੂਆ? ਕਿਹੜਾ ਸੂਆ?
ਸੂਆ ਹੈਗਾ ਤੇ ਦੂਜਾ ਹੋਊ ਸੂਆ ਦਾ ਬੈਠਦਾ ਯਾਰ।
ਤੇ ਮੁੱਲ ਅੱਜ ਇਹਦਾ?
ਮੁੱਲ ਬਾ ਬਾਈ ਦੇ ਦੇ ਯਾਰ।
ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਭਗਤਾ ਭਾਈ। ਇਧਰੋਂ ਆਉਂਗੇ ਦਿਆਲਪੁਰਾ, ਮਿਰਜ਼ਾ ਬਾਈ, ਨਥਾਣਾ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਕਿ ਕੰਟੈਕਟ ਨੰਬਰ ਬੋਲਦੇ ਮੈਨੂੰ ਆਪਣਾ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ ਬਈ।
ਠੀਕ ਹੈ।